ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਸਪ੍ਰੀਤ ਸਿੰਘ ਹੈ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Geyan Te Kahaniyan ਦੇ ਵਿੱਚ ਸਵਾਗਤ ਹੈ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹਨ, ਉਹ ਇਸ ਵੀਡੀਓ ਨੂੰ ਪੂਰਾ ਦੇਖਣ ਤੇ ਜੇਕਰ ਵੀਡੀਓ ਦੇਖਣ ਵਿੱਚ ਬਹੁਤ ਚੰਗੀ ਲੱਗੀ ਹੈ ਤਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਇਸ ਚੈਨਲ ਨੂੰ Subscribe ਜ਼ਰੂਰ ਕਰ ਦਿਓ। ਸਾਰਿਆਂ ਨੇ ਹਰ ਇੱਕ ਕੁਐਸਚਨ ਦਾ ਆਨਸਰ ਕਮੈਂਟ ਕਰਕੇ ਵੀ ਦੱਸਣਾ ਹੈ ਤੇ ਹਾਂ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲ ਜਿਓ। ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ। ਪਹਿਲਾ ਪ੍ਰਸ਼ਨ, ਮਨੁੱਖੀ ਸਰੀਰ ਵਿੱਚ ਕਿੰਨੀਆਂ ਹੱਡੀਆਂ ਹੁੰਦੀਆਂ ਹਨ? ਤੁਹਾਡੇ ਆਪਸ਼ਨਸ ਹਨ ਦੋ ਸੌ ਚਾਰ ਹੱਡੀਆਂ, ਦੋ ਸੌ ਛੇ ਹੱਡੀਆਂ ਜਾਂ ਦੋ ਸੌ ਅੱਠ ਹੱਡੀਆਂ। ਸਹੀ ਉੱਤਰ ਦੋ ਸੌ ਛੇ ਹੱਡੀਆਂ। ਦੂਜਾ ਪ੍ਰਸ਼ਨ, ਬਹੁਤ ਜ਼ਿਆਦਾ ਤੇਲ ਖਾਣ ਨਾਲ ਵਿਅਕਤੀ ਨੂੰ ਕਿਹੜੀ ਬਿਮਾਰੀ ਹੋ ਸਕਦੀ ਹੈ? ਤੁਹਾਡੀਆਂ ਆਪਸ਼ਨਸ ਹਨ ਪੱਥਰੀ, ਮੋਟਾਪਾ ਜਾਂ ਭੁੱਖ ਲੱਗਣੀ। ਸਹੀ ਉੱਤਰ ਮੋਟਾਪਾ। ਤੀਜਾ ਪ੍ਰਸ਼ਨ, Life Buoy ਕਿਸ ਦੇਸ਼ ਦੀ ਕੰਪਨੀ ਹੈ? ਤੁਹਾਡੀ ਆਪਸ਼ਨਸ ਹਨ ਭਾਰਤ, ਜਰਮਨੀ ਜਾਂ ਇੰਗਲੈਂਡ। ਸਹੀ ਉੱਤਰ ਇੰਗਲੈਂਡ। ਚੌਥਾ ਪ੍ਰਸ਼ਨ, ਕਿਹੜਾ ਜਾਨਵਰ ਰੇਗਿਸਤਾਨ ਵਿੱਚ ਨਹੀਂ ਤੁਰ ਸਕਦਾ? ਤੁਹਾਡੀ ਆਪਸ਼ਨਸ ਹਨ ਬੱਕਰੀ, ਜਿਰਾਫ ਜਾਂ ਮਗਰਮੱਛ। ਸਹੀ ਉੱਤਰ ਮਗਰਮੱਛ। ਪੰਜਵਾਂ ਪ੍ਰਸ਼ਨ, ਕਿਸ ਦੇਸ਼ ਵਿੱਚ ਸੂਰਜ ਛਿਹੱਤਰ ਦਿਨਾਂ ਤੱਕ ਨਹੀਂ ਡੁੱਬਦਾ? ਤੁਹਾਡੀਆਂ ਆਪਸ਼ਨਸ ਹਨ ਨਾਰਵੇ, ਜਾਪਾਨ ਜਾਂ ਕੈਨੇਡਾ। ਸਹੀ ਉੱਤਰ ਨਾਰਵੇ। ਛੇਵਾਂ ਪ੍ਰਸ਼ਨ, ਮਹਾਰਾਣਾ ਪ੍ਰਤਾਪ ਦੇ ਘੋੜੇ ਦਾ ਨਾਮ ਕੀ ਸੀ? ਤੁਹਾਡੀਆਂ ਆਪਸ਼ਨਸ ਹਨ ਬੁਲਬੁਲ, ਚੇਤਕ ਜਾਂ ਬਾਦਲ। ਸਹੀ ਉੱਤਰ ਚੇਤਕ। ਸੱਤਵਾਂ ਪ੍ਰਸ਼ਨ, ਸੂਰਜੀ ਮੰਡਲ ਦਾ ਸਭ ਤੋਂ ਗਰਮ ਗ੍ਰਹਿ ਕਿਹੜਾ ਹੈ? ਤੁਹਾਡੀ ਆਪਸ਼ਨਸ ਹਨ ਸ਼ੁੱਕਰ ਗ੍ਰਹਿ, ਮੰਗਲ ਗ੍ਰਹਿ ਜਾਂ ਬੁੱਧ ਗ੍ਰਹਿ।
ਸਹੀ ਉੱਤਰ ਸ਼ੁੱਕਰ ਗ੍ਰਹਿ। ਅੱਠਵਾਂ ਪ੍ਰਸ਼ਨ, ਵਿਸ਼ਵ ਜਲ ਦਿਵਸ (World Water Day) ਕਦੋਂ ਮਨਾਇਆ ਜਾਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਬਾਈ ਮਾਰਚ, ਬਾਈ ਅਪ੍ਰੈਲ ਜਾਂ ਬਾਈ ਸਤੰਬਰ। ਸਹੀ ਉੱਤਰ ਬਾਈ ਮਾਰਚ। ਨੌਵਾਂ ਪ੍ਰਸ਼ਨ, ਫ਼ਲਾਂ ਦੀ ਰਾਣੀ ਕਿਸ ਫ਼ਲ ਨੂੰ ਕਿਹਾ ਜਾਂਦਾ ਹੈ? ਤੁਹਾਡੀ ਆਪਸ਼ਨਸ ਹਨ ਅੰਬ, ਅੰਗੂਰ ਜਾਂ ਮੈਂਗੋਸਟੀਨ। ਸਹੀ ਉੱਤਰ ਮੈਂਗੋਸਟੀਨ। ਦਸਵਾਂ ਪ੍ਰਸ਼ਨ, ਭੰਗੜਾ ਕਿਸ ਰਾਜ ਦਾ ਮਸ਼ਹੂਰ ਲੋਕ ਨਾਚ ਹੈ? ਤੁਹਾਡੀ ਆਪਸ਼ਨਸ ਹਨ ਰਾਜਸਥਾਨ, ਗੁਜਰਾਤ ਜਾਂ ਪੰਜਾਬ। ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਵਿੱਚ ਦਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਵੀਡੀਓ ਨੂੰ ਐਂਡ ਤੱਕ ਦੇਖਿਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਥੱਲੇ ਦਿਸ ਰਹੀਆਂ ਹੋਰ ਵੀਡੀਓ ਨੂੰ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।